ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਇਹ ਇੱਕ ਭੈਣ ਦੀ ਹੱਡਬੀਤੀ ਕਹਾਣੀ ਹੈ। ਕਹਾਣੀ ਨੂੰ ਪਲੀਜ਼ ਤੁਸੀਂ ਪੂਰਾ ਜ਼ਰੂਰ ਸੁਣਿਓ ਤੇ ਸੁਣ ਕੇ ਆਪਣੀ ਰਾਏ ਜ਼ਰੂਰ ਦਿਓ। ਮੇਰਾ ਨਾਮ ਸਿਮਰਨ ਆ। ਅਸੀਂ ਤਿੰਨ ਭੈਣ ਭਰਾ ਤੇ ਮੈਂ ਸਭ ਤੋਂ ਵੱਡੀ ਸੀ। ਮੇਰੇ ਤੋਂ ਛੋਟਾ ਭਰਾ ਤੇ ਉਹਦੇ ਤੋਂ ਛੋਟੀ ਭੈਣ ਸੀ ਜੋ ਸਿਧਰੀ ਸੀ। ਮੈਂ ਮਸਾਂ 8 ਪੜ੍ਹੀ ਸੀ। ਅੱਠਵੀਂ ਵਿੱਚੋਂ ਮੈਂ ਫੇਲ ਹੋ ਗਈ ਸੀ। ਮੇਰੀ ਮੰਮੀ ਨੇ ਕਿਹਾ ਸੀ ਕਿ ਜੇ ਤੂੰ ਅੱਗੇ ਪੜ੍ਹਨਾ ਤਾਂ ਪੜ੍ਹ ਲੈ, ਤੇ ਅਸੀਂ ਸਰਕਾਰੀ ਸਕੂਲ ਵਿੱਚ ਹੀ ਪੜ੍ਹਦੇ ਸੀ। ਮੈਂ ਅੱਗੇ ਪੜ੍ਹੀ ਹੀ ਨਹੀਂ। ਮੈਂ ਸੋਹਣੀ ਤੇ ਜਵਾਨ ਸੀ। ਮੇਰੀ ਜਵਾਨੀ ਠਾਠਾਂ ਮਾਰਦੀ ਸੀ। ਹਰ ਕੋਈ ਮੇਰੇ ਤੇ ਮਰਦਾ ਸੀ। ਹਰ ਕੋਈ ਗਲੀ ਗੁਆਂਢ ਦਾ ਮੁੰਡਾ ਜਾਂ ਵਿਆਹਿਆ ਹੋਇਆ ਬੰਦਾ ਵੀ ਮੇਰੇ ਤੇ ਟਰਾਈਆਂ ਮਾਰਦਾ ਹੁੰਦਾ ਸੀ। ਮੇਰਾ ਡੈਡੀ ਇੰਗਲੈਂਡ ਵਿੱਚ ਸੀ। ਮੇਰੇ ਚਾਚੇ ਤਾਏ ਵੀ ਹੈਗੇ ਸੀ, ਪਰ ਸਾਡਾ ਉਹਨਾਂ ਦੇ ਨਾਲ ਜ਼ਿਆਦਾ ਬੋਲਚਾਲ ਨਹੀਂ ਸੀ। ਮੇਰਾ ਭਰਾ ਮੈਨੂੰ ਕੁਝ ਨਹੀਂ ਕਹਿੰਦਾ ਹੁੰਦਾ ਸੀ। ਮੈਂ ਫਿਰਤੂ ਟਾਈਪ ਦੀ ਕੁੜੀ ਸੀ। ਮੈਂ ਕੋਈ ਕੰਮਕਾਰ ਵੀ ਨਹੀਂ ਸਿੱਖਿਆ ਸੀ। ਸਿਰਫ ਆਸ਼ਕੀਆਂ ਵਿੱਚ ਹੀ ਸਾਰੀ ਜ਼ਿੰਦਗੀ ਲੰਘਾ ਦਿੱਤੀ ਸੀ। ਪਰ ਇੱਕ ਟਾਈਮ ਇੱਦਾਂ ਦਾ ਆਇਆ ਕਿ ਮੈਂ ਸਭ ਕੁਝ ਛੱਡ ਦੇਣਾ ਚਾਹੁੰਦੀ ਸੀ, ਪਰ ਇਹ ਜੋ ਚਸਕਾ ਸੀ, ਮੈਨੂੰ ਹਟਣ ਦਾ ਨਾਮ ਹੀ ਨਹੀਂ ਲੈਂਦਾ ਸੀ। ਮੈਨੂੰ ਅਮੀਰੀ ਦਾ ਬੜਾ ਸ਼ੌਕ ਸੀ। ਥੋੜ੍ਹੀ ਜਿਹੀ ਸਾਡੀ ਪੈਲੀ ਸੀ। ਪਹਿਲਾਂ ਸਾਡਾ ਘਰ ਆਮ ਘਰਾਂ ਵਾਂਗੂ ਕੱਚੇ ਪੱਕਾ ਜਿਹਾ ਸੀ ਤੇ ਹੌਲੀ-ਹੌਲੀ ਜਦੋਂ ਮੇਰਾ ਡੈਡੀ ਇੰਗਲੈਂਡ ਚਲਾ ਗਿਆ ਤੇ ਅਸੀਂ ਸਾਰੀ ਜ਼ਮੀਨ ਵੇਚ ਕੇ ਸੋਹਣਾ ਘਰ ਬਣਾ ਲਿਆ ਸੀ। ਸਾਡਾ ਘਰ ਇੰਨਾ ਸੋਹਣਾ ਸੀ ਕਿ ਹਰ ਕੋਈ ਕਹਿੰਦਾ ਹੁੰਦਾ ਸੀ ਕਿ ਵਾਕਈ ਜਗਤਾਰ ਨੇ ਬਾਹਰ ਜਾ ਕੇ ਰੰਗ ਦਿਖਾ ਦਿੱਤੇ, ਘਰ ਤਾਂ ਬਣਾ ਲਿਆ। ਉਦੋਂ ਲੋਕਾਂ ਕੋਲ ਇੰਨਾ ਪੈਸਾ ਨਹੀਂ ਹੁੰਦਾ ਸੀ। ਅੱਜ ਤੋਂ 15 ਕੁ ਸਾਲ ਪਹਿਲਾਂ ਲੋਕਾਂ ਦੇ ਘਰ ਨਾਰਮਲ ਜਿਹੇ ਹੀ ਹੁੰਦੇ ਸੀ। ਮੀਂਹ ਆਉਣ ਤੇ ਛੱਤਾਂ ਚਿਉਣ ਲੱਗ ਜਾਂਦੀਆਂ ਹੁੰਦੀਆਂ ਸੀ ਤੇ ਵਿਹੜਿਆਂ ਵਿੱਚ ਵੀ ਗਾਰਾ ਬਣ ਜਾਂਦਾ ਹੁੰਦਾ ਸੀ। ਪਰ ਮੈਂ ਹੁਣ ਦੇਖਦੀ ਹਾਂ ਕਿ ਕਿਸੇ ਛੋਟੀ ਜਾਤ ਦੇ ਜਾਂ ਕਿਸੇ ਉੱਚੀ ਜਾਤ ਦੇ ਘਰਾਂ ਵਿੱਚ ਕੋਈ ਫਰਕ ਹੀ ਨਹੀਂ ਲੱਗਦਾ। ਹਰ ਕਿਸੇ ਦੇ ਘਰ ਇੱਕੋ ਜਿਹੇ ਹੀ ਹੋਏ ਪਏ ਆ। ਲੋਕ ਕਮਾਈਆਂ ਕਰਦੇ ਆ, ਚੰਗਾ ਪੈਸਾ ਕਮਾ ਕੇ ਪਹਿਲਾਂ ਘਰ ਬਣਾਉਣ ਬਾਰੇ ਹੀ ਸੋਚਦੇ ਆ। ਸਾਡੇ ਗੁਆਂਢ ਵਿੱਚ ਇੱਕ ਕੋਠੀ ਹੁੰਦੀ ਸੀ। ਉਹਨਾਂ ਦਾ ਸਾਰਾ ਟੱਬਰ ਬਾਹਰ ਹੀ ਹੁੰਦਾ ਸੀ ਤੇ ਉਹ ਬਜ਼ੁਰਗ ਸਾਡੇ ਨਾਲ ਬੜਾ ਪਿਆਰ ਕਰਦਾ ਹੁੰਦਾ ਸੀ। ਸਾਡਾ ਵੀ ਉਹਨਾਂ ਦੇ ਨਾਲ ਬੜਾ ਆਉਣ ਜਾਣ ਸੀ। ਮੇਰੀ ਭੈਣ ਅਕਸਰ ਹੀ ਉਹਨਾਂ ਦੇ ਘਰੇ ਹੁੰਦੀ ਸੀ ਤੇ ਉਹਨਾਂ ਦੇ ਨਾਲ ਹੀ ਰੋਟੀ ਪਾਣੀ ਦਾ ਕੰਮ ਕਰਵਾਉਂਦੀ ਹੁੰਦੀ ਸੀ। ਉਹ ਦੋ ਹੀ ਜਾਣੇ ਸੀ, ਸਾਰਾ ਟੱਬਰ ਉਹਨਾਂ ਦਾ ਇੰਗਲੈਂਡ ਵਿੱਚ ਸੀ। ਮੇਰੇ ਡੈਡੀ ਨੂੰ ਉਹਨਾਂ ਨੇ ਹੀ ਸਾਂਭਿਆ ਸੀ, ਬੇਸ਼ੱਕ ਪੈਸਾ ਅਸੀਂ ਲਾ ਕੇ ਹੀ ਭੇਜਿਆ ਸੀ। ਇੱਦਾਂ ਹੀ ਮੈਂ ਤੇ ਮੰਮੀ ਇੱਕ ਦਿਨ ਸ਼ਹਿਰ ਗਈਆਂ ਤੇ ਉੱਥੋਂ ਇੱਕ ਮੁੰਡਾ ਮੈਨੂੰ ਦੂਰੋਂ ਖੜ੍ਹਾ ਦੇਖੀ ਜਾਂਦਾ ਸੀ। ਉਹ ਮੈਨੂੰ ਇੱਦਾਂ ਦੇਖਦਾ ਸੀ ਜਿੱਦਾਂ ਮੈਨੂੰ ਜਾਣਦਾ ਹੋਵੇ। ਮੈਂ ਪਹਿਲਾਂ ਉਹਨੂੰ ਇਗਨੋਰ ਕਰ ਦਿੱਤਾ ਕਿ ਪਤਾ ਨਹੀਂ ਕੌਣ ਆ ਤੇ ਕੌਣ ਨਹੀਂ। ਫਿਰ ਹੌਲੀ-ਹੌਲੀ ਮੈਂ ਸੋਚਿਆ ਕਿ ਹੋ ਸਕਦਾ ਮੈਨੂੰ ਪਸੰਦ ਕਰਦਾ ਹੋਵੇ। ਮੈਂ ਫਿਰ ਦੁਬਾਰਾ ਉਹਦੇ ਵੱਲ ਦੇਖਿਆ ਤੇ ਉਹਨੇ ਮੈਨੂੰ ਅੱਖ ਮਾਰੀ। ਮੁੰਡਾ ਬਹੁਤ ਸੋਹਣਾ ਸੀ। ਉਦੋਂ ਮੈਂ ਅੱਠਵੀਂ ਵਿੱਚੋਂ ਫੇਲ ਹੋਈ ਸੀ ਤੇ ਮੈਂ ਜਵਾਨ ਤੇ ਸੋਹਣੀ ਸੀ। ਗੋਰਾ ਚਿੱਟਾ ਰੰਗ, ਹਰ ਕਿਸੇ ਦੇ ਮਨ ਨੂੰ ਭਾਉਂਦਾ ਸੀ, ਪਰ ਮੈਂ ਸਿਰੇ ਦੀ ਨਲਾਇਕ ਸੀ, ਬਿਲਕੁਲ ਵੀ ਪੜ੍ਹਦੀ ਨਹੀਂ ਸੀ। ਮੇਰਾ ਭਰਾ ਜੋ ਪਲੱਸ 2 ਪੜ੍ਹ ਗਿਆ ਸੀ, ਮੇਰੀ ਭੈਣ ਤਾਂ ਥੋੜ੍ਹੀ ਦਿਮਾਗ ਦੀ ਹੀ ਸਿੱਧੀ ਸੀ, ਇਸ ਲਈ ਉਹਨੂੰ ਤਾਂ ਪੜ੍ਹਾਇਆ ਹੀ ਨਹੀਂ ਸੀ। ਉਸ ਮੁੰਡੇ ਵੱਲ ਦੇਖੀ ਜਾਂਦੀ ਸੀ ਜਦ ਕਿ ਅਸੀਂ ਬੱਸ ਅੱਡੇ ਵਿੱਚ ਖੜ੍ਹੀਆਂ ਸੀ ਤੇ ਉਹ ਮੇਰੇ ਮਗਰ ਹੀ ਬੱਸ ਅੱਡੇ ਵੱਲ ਆ ਗਿਆ ਸੀ। ਅਜੇ ਕੁਝ ਦੇਰ ਹੀ ਹੋਈ ਸੀ ਕਿ ਸਾਡੀ ਬੱਸ ਆ ਗਈ ਸੀ। ਅਸੀਂ ਇੱਕ ਸ਼ਹਿਰ ਛੱਡ ਕੇ ਅਗਲੇ ਸ਼ਹਿਰ ਗਈਆਂ ਸੀ। ਉਦੋਂ ਸਾਡੇ ਕੋਲ ਮੋਟਰਸਾਈਕਲ ਜਾਂ ਕੋਈ ਹੋਰ ਆਉਣ ਜਾਣ ਵਾਲਾ ਸਾਧਨ ਨਹੀਂ ਹੁੰਦਾ ਸੀ। ਮੇਰੇ ਤਾਏ ਕੋਲ ਇੱਕ ਮੋਟਰਸਾਈਕਲ ਸੀ, ਪਰ ਉਹ ਮੰਗਿਆ ਦਿੰਦਾ ਹੀ ਨਹੀਂ ਸੀ। ਸਾਡਾ ਉਹਨਾਂ ਨਾਲ ਬਹੁਤਾ ਬੋਲਚਾਲ ਵੀ ਨਹੀਂ ਸੀ, ਪਰ ਫਿਰ ਵੀ ਮੇਰੇ ਭਰਾ ਦਾ ਤੇ ਉਹ ਕਰਦੇ ਸੀ ਤੇ ਸਾਨੂੰ ਤਿੰਨਾਂ ਮਾਵਾਂ ਧੀਆਂ ਨੂੰ ਤਾਂ ਉਹ ਇਗਨੋਰ ਕਰਦੇ ਹੁੰਦੇ ਸੀ। ਮੇਰੀ ਭੈਣ ਥੋੜ੍ਹੀ ਕਮਲੀ ਸੀ, ਉਹ ਉਹਨਾਂ ਦੇ ਘਰਾਂ ਵਿੱਚ ਆਉਂਦੀ ਜਾਂਦੀ ਹੁੰਦੀ ਸੀ। ਅਸੀਂ ਦੋਵੇਂ ਮਾਵਾਂ ਧੀਆਂ ਅਕਸਰ ਹੀ ਉਹਨਾਂ ਨੂੰ ਰਾਹ ਜਾਂਦਿਆਂ ਨੂੰ ਨਹੀਂ ਬੁਲਾਉਂਦੀਆਂ ਹੁੰਦੀਆਂ ਸੀ, ਭਾਵੇਂ ਉਹ ਸਾਡੇ ਕੋਲ ਹੀ ਕਿਉਂ ਨਾ ਖੜ੍ਹੇ ਹੋਣ। ਇੱਦਾਂ ਹੀ ਅਸੀਂ ਬੱਸ ਚੜ੍ਹਨ ਲੱਗੀਆਂ ਤੇ ਉਹ ਮੁੰਡਾ ਵੀ ਪਿਛਲੀ ਬਾਰੀ ਵੱਲ ਦੀ ਬੱਸ ਚੜ੍ਹ ਗਿਆ। ਮੇਰੀ ਮੰਮੀ ਨਾਲ ਸੀ। ਮੈਂ ਜ਼ਿਆਦਾ ਇਗਨੋਰ ਉਸ ਨੂੰ ਕਰੀ ਜਾਂਦੀ ਸੀ। ਹਜੇ ਬੱਸ ਤੁਰਨ ਹੀ ਲੱਗੀ ਸੀ ਤੇ ਫਟਾਫਟ ਮੇਰੇ ਬਾਹਰ ਲਾਗੇ ਵਾਲੀ ਸੀਟ 'ਤੇ ਆ ਕੇ ਖੜ੍ਹਾ ਹੋ ਗਿਆ, ਜਿੱਥੇ ਮੈਂ ਬੈਠੀ ਸੀ। ਬੱਸ ਵਿੱਚ ਭੀੜ ਬਹੁਤ ਸੀ। ਉਹ ਬੱਸ ਸਿੱਧੀ ਸਾਡੇ ਪਿੰਡ ਹੀ ਆਉਣੀ ਸੀ। ਅਸੀਂ ਸੋਚਿਆ ਕਿ ਕਿਤੇ ਰੁਕਣਾ ਨਾ ਪਵੇ, ਇਸ ਲਈ ਸਿੱਧਾ ਪਿੰਡ ਜਾ ਕੇ ਹੀ ਉਤਰ ਜਾਵਾਂਗੀਆਂ। ਬੱਸ ਵਿੱਚ ਭੀੜ ਜ਼ਿਆਦਾ ਹੋਣ ਕਾਰਨ ਮੈਨੂੰ ਘਬਰਾਹਟ ਹੁੰਦੀ ਸੀ। ਮੈਂ ਉੱਠ ਕੇ ਖੜ੍ਹੀ ਹੋ ਗਈ। ਮੰਮੀ ਸ਼ੀਸ਼ੇ ਵਾਲੀ ਸਾਈਡ 'ਤੇ ਬੈਠੀ ਸੀ ਤੇ ਲਾਗੇ ਹੀ ਇੱਕ ਬਜ਼ੁਰਗ ਔਰਤ ਖੜ੍ਹੀ ਸੀ। ਮੈਂ ਉਹਨੂੰ ਬੈਠਣ ਲਈ ਕਹਿ ਦਿੱਤਾ ਤੇ ਆਪ ਮੈਂ ਖੜ੍ਹੀ ਹੋ। ਉਹ ਮੁੰਡਾ ਮੇਰੇ ਕੋਲ ਆਇਆ ਤੇ ਮੇਰੇ ਹੱਥ ਵਿੱਚ ਨੰਬਰ ਫੜਾਉਣ ਲੱਗਾ, ਮੈਂ ਵੀ ਫੜ ਲਿਆ। ਉਹ ਮੈਨੂੰ ਕਹਿਣ ਲੱਗਾ ਕਿ ਪਲੀਜ਼ ਮੈਨੂੰ ਜਾ ਕੇ ਫੋਨ ਜ਼ਰੂਰ ਕਰਿਓ, ਮੈਂ ਤੁਹਾਡੇ ਫੋਨ ਦਾ ਵੇਟ ਕਰੂੰਗਾ। ਮੈਂ ਉਹਨੂੰ ਕੁਝ ਵੀ ਨਹੀਂ ਕਿਹਾ ਸੀ। ਨੰਬਰ ਮੈਂ ਫੜ ਕੇ ਆਪਣੀ ਚੁੰਨੀ ਦੇ ਪੱਲੇ ਦੇ ਇੱਕ ਖੂੰਜੇ ਨਾਲ ਬੰਨ੍ਹ ਲਿਆ ਸੀ, ਕਿਉਂਕਿ ਜੇ ਮੈਂ ਹੱਥ ਵਿੱਚ ਰੱਖਦੀ ਤਾਂ ਮੰਮੀ ਨੇ ਕਹਿਣਾ ਸੀ ਕਿ ਤੇਰੇ ਕੋਲ ਪਰਚੀ ਕਿੱਥੋਂ ਆਈ। ਮੈਂ ਕਿਸੇ ਨੂੰ ਵੀ ਇਸ ਗੱਲ ਬਾਰੇ ਪਤਾ ਨਹੀਂ ਲੱਗਣ ਦੇਣਾ ਚਾਹੁੰਦੀ ਸੀ, ਇਸ ਲਈ ਮੈਂ ਚੁੰਨੀ ਦੇ ਇੱਕ ਪੱਲੇ ਨਾਲ ਹੀ ਬੰਨ੍ਹ ਲਿਆ। ਮੇਰੀ ਚੁੰਨੀ ਕਾਫੀ ਖੁੱਲ੍ਹੀ ਤੇ ਆਮ ਚੁੰਨੀਆਂ ਵਾਂਗ ਵੱਡੀ ਸੀ। ਉਹ ਬੱਸ 'ਚੋਂ ਉਤਰ ਗਿਆ ਸੀ। ਬੱਸ ਅੱਡੇ ਵਿੱਚੋਂ ਬਾਹਰ ਨਿਕਲਦੀ ਸੀ ਤੇ ਉਹ ਮੋਟਰਸਾਈਕਲ ਤੇ ਮੇਰੇ ਵੱਲ ਸ਼ੀਸ਼ੇ ਵਾਲੀ ਸਾਈਡ ਤੋਂ ਵੇਖਦਾ ਹੀ ਨਾਲ-ਨਾਲ ਮੋਟਰਸਾਈਕਲ ਚਲਾ ਰਿਹਾ ਸੀ। ਮੈਂ ਉਹਨੂੰ ਵਾਪਸ ਜਾਣ ਦਾ ਇਸ਼ਾਰਾ ਕੀਤਾ। ਉਹ ਉੱਥੋਂ ਹੀ ਮੁੜ ਕੇ ਪਿੱਛੇ ਚਲਾ ਗਿਆ ਸੀ। ਮੈਂ ਘਰ ਆਈ ਤਾਂ ਥੱਕ ਗਈ ਸੀ। ਫਟਾਫਟ ਆ ਕੇ ਪਹਿਲਾਂ ਮੈਂ ਉਹ ਨੰਬਰ ਫੜ ਕੇ ਬੈੱਡ ਦੇ ਗੱਦੇ ਹੇਠ ਰੱਖਿਆ, ਜਾਣੀ ਆਪਣੇ ਵੱਲੋਂ ਤਾਂ ਮੈਂ ਲੁਕਾ ਦਿੱਤਾ ਸੀ। ਘਰ ਕਿਸੇ ਨੂੰ ਵੀ ਪਤਾ ਨਹੀਂ ਸੀ, ਕਿਉਂਕਿ ਅਸੀਂ ਇੱਕ ਤਾਂ ਮੱਝ ਰੱਖੀ ਹੋਈ ਸੀ ਤੇ ਮੇਰਾ ਭਰਾ ਜ਼ਿਆਦਾਤਰ ਉਹਨਾਂ ਨੂੰ ਹੀ ਸਾਂਭ ਸੰਭਾਲਦਾ ਸੀ ਤੇ ਆਪਣੇ ਕੰਮਾਂ ਵਿੱਚ ਬਿਜ਼ੀ ਰਹਿੰਦਾ ਸੀ। ਮੇਰੀ ਭੈਣ ਕਮਲੀ ਸੀ।
ਉਹਨੂੰ ਇੰਨਾ ਨਹੀਂ ਪਤਾ ਹੁੰਦਾ ਸੀ, ਪਰ ਉਹਨੂੰ ਇੰਨਾ ਜ਼ਰੂਰ ਪਤਾ ਸੀ ਕਿ ਕੌਣ ਕੀ ਗੱਲ ਕਰਦਾ ਤੇ ਕੀ ਨਹੀਂ। ਉਹ ਹੈ ਤੇ ਬੜੀ ਚਲਾਕ ਸੀ, ਜਦ ਕਿ ਲੋਕਾਂ ਦੇ ਕੋਲੋਂ ਸਾਡੀਆਂ ਗੱਲਾਂ ਸੁਣ ਕੇ ਵੀ ਸਾਨੂੰ ਆ ਕੇ ਦੱਸ ਦਿੰਦੀ ਹੁੰਦੀ ਸੀ। ਇਸ ਲਈ ਮੈਂ ਉਹਨੂੰ ਹਜੇ ਵੀ ਕੁਝ ਦੱਸਣਾ ਨਹੀਂ ਚਾਹੁੰਦੀ ਸੀ। ਸ਼ਾਮ ਹੋਈ ਤਾਂ ਮੰਮੀ ਮੇਰੇ ਭਰਾ ਦੇ ਨਾਲ ਸਾਈਕਲ ਤੇ ਪੱਠੇ ਲੈਣ ਚਲੀ ਗਈ। ਇਹੀ ਮੌਕਾ ਸੀ ਮੇਰੇ ਕੋਲ। ਮੈਂ ਮੌਕਾ ਦੇਖਦੇ ਹੀ ਮੰਮੀ ਦਾ ਫੋਨ ਚੱਕਿਆ ਤੇ ਫਟਾਫਟ ਫੋਨ ਲਾ ਲਿਆ। ਉਸ ਮੁੰਡੇ ਦਾ ਨਾਮ ਸੰਦੀਪ ਸੀ। ਬਹੁਤ ਸੋਹਣਾ ਸੀ, ਸ਼ਾਇਦ ਮੇਰੇ ਤੋਂ ਵੱਡਾ ਹੋਵੇ। ਹਜੇ ਮੈਂ ਸੋਚਦੀ ਸੀ ਕਿ ਮੈਂ ਉਹਦੇ ਨਾਲ ਕੀ ਗੱਲ ਕਰਾਂ। ਫਟਾਫਟ ਮੇਰੀ ਹੈਲੋ ਤੇ ਹੀ ਉਹਨੇ ਮੈਨੂੰ ਪਹਿਚਾਣ ਲਿਆ ਤੇ ਕਹਿਣ ਲੱਗਾ, "ਤੁਸੀਂ ਬੜੀ ਦੇਰ ਲਾ ਦਿੱਤੀ ਘਰ ਪਹੁੰਚਣ ਤੇ।" ਮੈਂ ਕਿਹਾ, "ਹਾਂ, ਟਾਈਮ ਤਾਂ ਲੱਗ ਹੀ ਜਾਂਦਾ, ਬੱਸ ਤੇ ਜੋ ਆਏ ਸੀ।" ਕਹਿਣ ਲੱਗਾ, "ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਤੁਹਾਨੂੰ ਮੋਟਰਸਾਈਕਲ ਤੇ ਘਰ ਛੱਡ ਜਾਂਦਾ।" ਮੈਂ ਕਿਹਾ ਕਿ ਨਹੀਂ, ਐਡੀ ਵੀ ਕੋਈ ਖਾਸ ਲੋੜ ਨਹੀਂ, ਅਸੀਂ ਪਹਿਲਾਂ ਵੀ ਬੱਸ ਤੇ ਹੀ ਆਉਣੇ ਜਾਂਦੇ ਹਾਂ। ਮੈਨੂੰ ਬੜੀ ਸ਼ਰਮ ਜਿਹੀ ਆਉਂਦੀ ਸੀ। ਉਹ ਮੈਨੂੰ ਕਹਿਣ ਲੱਗਾ ਕਿ ਤੁਸੀਂ ਬਹੁਤ ਸੋਹਣੇ ਹੋ, ਮੈਂ ਤੁਹਾਨੂੰ ਪਹਿਲੀ ਨਜ਼ਰ ਵਿੱਚ ਹੀ ਪਸੰਦ ਕਰ ਲਿਆ। ਮੈਂ ਉਹਨੂੰ ਕਿਹਾ ਕਿ ਮੈਂ ਇਹੋ ਜਿਹੀ ਕੁੜੀ ਬਿਲਕੁਲ ਵੀ ਨਹੀਂ, ਪਲੀਜ਼ ਮੇਰੇ ਨਾਲ ਸਿਰਫ ਤੂੰ ਦੋਸਤੀ ਕਰ ਲੈ ਤੇ ਤੇਰੇ ਨਾਲ GF BF ਵਾਲਾ ਕੋਈ ਵੀ ਰਿਲੇਸ਼ਨ ਨਹੀਂ ਰੱਖ ਸਕਦੀ, ਜਾਣੀ ਮੈਂ ਤੇਰੇ ਨਾਲ ਫਰੈਂਡਸ਼ਿਪ ਨਹੀਂ ਕਰ ਸਕਦੀ। ਉਹ ਮੈਨੂੰ ਕਹਿਣ ਲੱਗਾ ਕਿ ਕਿਉਂ ਨਹੀਂ ਕਰ ਸਕਦੀ, ਮੈਂ ਵੀ ਸੋਹਣਾ, ਤੂੰ ਵੀ ਸੋਹਣੀ ਐ, ਮੈਂ ਵੀ 10ਵੀਂ ਵਿੱਚ ਹੋ ਗਿਆ ਤੇ ਤੂੰ ਕਿੰਨਵੀਂ ਕਲਾਸ ਵਿੱਚ ਹੋਈ ਐ? ਮੈਂ ਉਹਨੂੰ ਸਿੱਧਾ ਹੀ ਕਹਿ ਦਿੱਤਾ ਕਿ ਮੈਂ 8ਵੀਂ ਵਿੱਚੋਂ ਫੇਲ ਹੋ ਗਈ ਹਾਂ, ਮੇਰਾ ਪੜ੍ਹਨ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ। ਮੰਮੀ ਨੇ ਧੱਕੇ ਨਾਲ ਮੈਨੂੰ ਸਕੂਲ ਲਾਈ ਰੱਖਿਆ ਤੇ ਹੁਣ ਮੈਂ 8ਵੀਂ ਵਿੱਚੋਂ ਫੇਲ ਹੋ ਗਈ, ਹੁਣ ਮੈਂ ਦੁਬਾਰਾ ਨਹੀਂ ਪੜ੍ਹਨਾ। ਕਹਿਣ ਲੱਗਾ, ਕੋਈ ਗੱਲ ਨਹੀਂ, ਪੜ੍ਹਾ ਕੇ ਮੈਂ ਕਿਹੜਾ ਤੇਰੇ ਤੋਂ ਨੌਕਰੀ ਕਰਵਾਉਣੀ ਆ, ਬਸ ਤੈਨੂੰ ਪਿਆਰ ਹੀ ਕਰਨਾ ਤੇ ਪਿਆਰ ਨਾਲ ਹੀ ਰੱਖਣਾ। ਉਹ ਮੇਰੇ ਨਾਲ ਪਿਆਰ ਦੀਆਂ ਗੱਲਾਂ ਕਰਦਾ ਸੀ। ਮੈਂ ਉਹਨੂੰ ਕਿਹਾ ਕਿ ਜਦੋਂ ਤੱਕ ਮੈਂ ਆਪ ਫੋਨ ਨਾ ਕਰਾਂ, ਤੂੰ ਮੈਨੂੰ ਫੋਨ ਨਹੀਂ ਕਰਨਾ। ਉਹ ਮੈਨੂੰ ਕਹਿਣ ਲੱਗਿਆ ਕਿ ਮੈਨੂੰ ਆਪਣਾ ਪਿੰਡ ਜਾਂ ਸਾਰਾ ਐਡਰੈਸ ਦੱਸ ਤੇ ਟਾਈਮ ਕੱਢ ਕੇ ਮੈਨੂੰ ਮਿਲ, ਤੈਨੂੰ ਫੋਨ ਵੀ ਲੈ ਦੇਊਂਗਾ ਤੇ ਤੇਰੇ ਨਾਲ ਬੈਠ ਕੇ ਦੋ ਚਾਰ ਗੱਲਾਂ ਵੀ ਕਰ ਲੂੰਗਾ। ਮੈਂ ਉਹਨੂੰ ਕਿਹਾ ਕਿ ਨਹੀਂ, ਮੈਂ ਇੱਦਾਂ ਨਹੀਂ ਕਰ ਸਕਦੀ, ਮੈਨੂੰ ਫੋਨ ਦੀ ਕੋਈ ਲੋੜ ਨਹੀਂ, ਜਦੋਂ ਮੈਂ ਗੱਲ ਕਰਨੀ ਹੋਊਗੀ ਮੰਮੀ ਵਾਲੇ ਫੋਨ ਤੋਂ ਲਾ ਲਿਆ ਕਰੂੰ, ਵੈਸੇ ਵੀ ਅਸੀਂ ਘਰ ਹੀ ਹੁੰਦੀਆਂ, ਮੈਂ ਕਿਸੇ ਦੇ ਸਾਹਮਣੇ ਤੇਰੇ ਨਾਲ ਗੱਲ ਨਹੀਂ ਕਰ ਸਕਦੀ। ਉਹ ਜਿੱਦ ਹੀ ਕਰਨ ਲੱਗ ਗਿਆ, ਤੈਨੂੰ ਫੋਨ ਦੇਣਾ ਹੀ ਆ। ਇੱਦਾਂ ਹੀ ਮੈਂ ਉਹਨੂੰ ਪਿਆਰ ਕਰਨ ਲੱਗ ਪਈ ਸੀ। ਹੌਲੀ ਹੌਲੀ ਸਾਡਾ ਪਿਆਰ ਗੂੜ੍ਹਾ ਹੁੰਦਾ ਗਿਆ। ਅਸੀਂ ਇੱਕ ਦੂਸਰੇ ਨੂੰ ਰਾਤਾਂ ਨੂੰ ਮਿਲਦੇ ਹੁੰਦੇ ਸੀ ਤੇ ਇੱਕ ਦੂਜੇ ਬਿਨਾਂ ਬਿਲਕੁਲ ਵੀ ਨਹੀਂ ਰਹਿੰਦੇ ਸੀ। ਉਹ ਸਾਡੇ ਪਿੰਡ ਸ਼ਰੇਆਮ ਗੇੜੀਆਂ ਮਾਰਦਾ ਹੁੰਦਾ ਸੀ ਤੇ ਘਰਾਂ ਮੂਹਰੇ ਆ ਕੇ ਵੱਡੇ ਵੱਡੇ ਹਾਰਨ ਵਜਾ ਕੇ ਜਾਂਦਾ ਹੁੰਦਾ ਸੀ। ਮੈਨੂੰ ਪਤਾ ਲੱਗ ਜਾਂਦਾ ਹੁੰਦਾ ਸੀ ਕਿ ਸੰਦੀਪ ਆ ਗਿਆ। ਮੈਂ ਫਟਾਫਟ ਕੋਠੇ ਚੜ੍ਹ ਕੇ ਉਹਨੂੰ ਦੇਖਦੀ ਹੁੰਦੀ ਸੀ। ਉਹ ਮੈਨੂੰ ਦੂਰੋਂ ਹੀ ਇਸ਼ਾਰੇ ਕਰਦਾ ਹੁੰਦਾ ਸੀ। ਇੱਕ ਦਿਨ ਉਹਨੇ ਮੈਨੂੰ ਮਿਲਣ ਲਈ ਸੱਦ ਲਿਆ ਸੀ।
ਮੈਂ ਵੀ ਘਰ ਬਹਾਨਾ ਲਾ ਦਿੱਤਾ ਕਿ ਮੈਂ ਭੂਆ ਕੋਲ ਜਾਣਾ। ਮੰਮੀ ਮੈਨੂੰ ਜਾਣ ਨਹੀਂ ਦਿੰਦੀ ਸੀ, ਪਰ ਮੈਂ ਜਿੱਦ ਕਰਕੇ ਧੱਕੇ ਨਾਲ ਭੂਆ ਕੋਲ ਗਈ ਸੀ। 3-4 ਸਾਲ ਮੈਂ ਉਹਦੇ ਨਾਲ ਰਿਲੇਸ਼ਨ ਰੱਖਿਆ ਤੇ ਉਹ ਨਾਲ ਸਭ ਕੁਝ ਕਰਦਾ ਰਿਹਾ, ਮੈਨੂੰ ਪਿਆਰ ਦੀਆਂ ਪੀਂਘਾਂ ਝੁਟਾਉਂਦਾ ਰਿਹਾ। ਮੈਂ ਭੂਆ ਕੋਲ ਜਾਂਦੀ ਤੇ ਭੂਆ ਬੜੀ ਭੋਲੀ ਸੀ। ਭੂਆ ਦਾ ਸਾਰਾ ਟੱਬਰ ਬਾਹਰ ਸੀ, ਭੂਆ ਫੁੱਫੜ ਹੀ ਇੱਧਰ ਸੀ। ਬਸ ਉਹਨਾਂ ਦਾ ਛੋਟਾ ਮੁੰਡਾ ਸੀ ਜੋ ਹਜੇ 8ਵੀਂ 'ਚ ਹੋਇਆ ਸੀ ਤੇ ਵੱਡੀ ਕੁੜੀ ਜੋ ਭੂਆ ਦੀ ਨਨਾਣ ਨੇ ਉਹਨੂੰ ਬਾਹਰ ਸੱਦ ਲਿਆ ਸੀ। ਸੱਸ ਸਹੁਰਾ ਆਪਣੇ ਅੱਡ ਘਰ ਵਿੱਚ ਰਹਿੰਦੇ ਸੀ ਤੇ ਭੂਆ ਫੁੱਫੜ ਦੇ ਘਰ ਮੈਨੂੰ ਕਹਿਣ ਵਾਲਾ ਕੋਈ ਵੀ ਨਹੀਂ ਸੀ। ਮੈਂ ਭੂਆ ਨੂੰ ਵੀ ਝੂਠ ਬੋਲ ਕੇ ਸ਼ਹਿਰ ਚਲੀ ਜਾਂਦੀ ਹੁੰਦੀ ਸੀ ਕਿ ਮੈਂ ਕੋਈ ਸਮਾਨ ਲੈ ਕੇ ਆਉਣੀ ਆ, ਜਦ ਕਿ ਮੈਂ ਉਹਨਾਂ ਦੇ ਪਿੰਡੋਂ ਵੀ ਬੱਸ ਚੜ੍ਹ ਕੇ ਹੀ ਸ਼ਹਿਰ ਜਾਂਦੀ ਸੀ ਤੇ ਸੰਦੀਪ ਨਾਲ ਮੋਟਰਸਾਈਕਲ ਤੇ ਘੁੰਮਦੀ ਹੁੰਦੀ ਸੀ। ਸਾਰਾ ਦਿਨ ਉਹਦੇ ਨਾਲ ਘੁੰਮ ਕੇ ਮੈਂ ਘਰੇ ਆਉਂਦੀ ਹੁੰਦੀ ਸੀ। ਇੱਕ ਦਿਨ ਅਚਾਨਕ ਮੇਰੇ ਤਾਏ ਦੇ ਮੁੰਡੇ ਨੇ ਮੈਨੂੰ ਸ਼ਹਿਰ ਵੇਖ ਲਿਆ। ਉਹਨੇ ਘਰ ਆ ਕੇ ਮੰਮੀ ਨੂੰ ਦੱਸਿਆ ਕਿ ਸਿਮਰਨ ਨੂੰ ਰੋਕ ਲੈ ਚਾਚੀ, ਉਹ ਬਾਹਰ ਰੰਗਰਲੀਆਂ ਮਨਾਉਂਦੀ ਫਿਰਦੀ ਆ ਤੇ ਤੈਨੂੰ ਕੁਝ ਪਤਾ ਹੀ ਨਹੀਂ ਲੱਗਦਾ ਤੇ ਇਹ ਕੁੜੀ ਜ਼ਰੂਰ ਬਦਨਾਮੀ ਕਰਾਊਗੀ। ਮੇਰੇ ਤਾਏ ਚਾਚੇ ਤਾਂ ਅੱਗੇ ਹੀ ਮੈਨੂੰ ਚੰਗਾ ਨਹੀਂ ਸਮਝਦੇ ਹੁੰਦੇ ਸੀ ਤੇ ਸ਼ਰੀਕਾ ਭਾਈਚਾਰਾ ਤਾਂ ਬਿਲਕੁਲ ਵੀ ਨਹੀਂ, ਤਾਂ ਇਹ ਚਾਚਿਆਂ ਦੇ ਨਿਆਣੇ ਮੇਰੇ ਨਾਲ ਬੜਾ ਲੱਗਦੇ ਹੁੰਦੇ ਸੀ। ਮੇਰੀ ਮੰਮੀ ਨੇ ਫੋਨ ਕੀਤਾ, ਉਸ ਵੇਲੇ ਮੈਂ ਘਰੇ ਸੀ। ਭੂਆ ਨੇ ਕਿਹਾ ਕਿ ਨਹੀਂ, ਕੁੜੀ ਕਿਤੇ ਨਹੀਂ ਗਈ, ਕੁੜੀ ਤਾਂ ਮੇਰੇ ਕੋਲ ਆ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ ਕਿ ਭੂਆ ਨੇ ਮੇਰੀ ਹਾਮੀ ਭਰ ਦਿੱਤੀ ਸੀ। ਇੱਦਾਂ ਹੀ ਇੱਕ ਦਿਨ ਸੰਦੀਪ ਨੇ ਮੈਨੂੰ ਵਿਆਹ ਕਰਾਉਣ ਲਈ ਕਿਹਾ। ਮੈਂ ਕਿਹਾ ਕਿ ਮੈਂ ਤੇਰੇ ਨਾਲ ਹਜੇ ਵਿਆਹ ਨਹੀਂ ਕਰਵਾ ਸਕਦੀ। ਉਹ ਕਹਿਣ ਲੱਗਾ ਕਿ ਜੇ ਤੂੰ ਮੇਰੇ ਨਾਲ ਵਿਆਹ ਨਾ ਕਰਵਾਇਆ ਤਾਂ ਮੈਂ ਸੱਚੀ ਮਰ ਜਾਊਂਗਾ, ਮੈਂ ਤੇਰੇ ਬਿਨਾਂ ਜੀ ਨਹੀਂ ਸਕਦਾ। ਇੰਨੀ ਦੂਰੋਂ ਉਹ ਰੋਜ਼ ਸ਼ਾਮ ਨੂੰ ਮੋਟਰਸਾਈਕਲ ਤੇ ਮੈਨੂੰ ਵੇਖਣ ਲਈ ਆਉਂਦਾ ਹੁੰਦਾ ਸੀ। ਕਹਿੰਦਾ, ਜਦੋਂ ਤੱਕ ਤੈਨੂੰ ਦੇਖ ਨਾ ਲਵਾਂ ਤਾਂ ਮੈਨੂੰ ਚੈਨ ਨਹੀਂ ਆਉਂਦੀ। ਮੈਂ ਉਹਦੇ ਕੋਲੋਂ ਚੋਰੀ ਦਾ ਫੋਨ ਵੀ ਲੈ ਲਿਆ ਸੀ ਤੇ ਵੱਖਰੇ ਕਮਰੇ ਵਿੱਚ ਸੌਂਦੀ ਹੁੰਦੀ ਸੀ। ਮੇਰੇ ਘਰ ਦੇ ਮੇਰੇ ਲਈ ਮੁੰਡਾ ਦੇਖਣ ਲੱਗ ਪਏ ਸੀ ਕਿ ਕੋਈ ਚੰਗਾ ਮੁੰਡਾ ਦੇਖ ਕੇ ਵਿਆਹ ਕਰ ਦੇਵਾਂਗੇ। ਮੈਂ ਆਪਣੀ ਮੰਮੀ ਨੂੰ ਉਸ ਮੁੰਡੇ ਬਾਰੇ ਦੱਸਿਆ ਤੇ ਮੰਮੀ ਨੇ ਬਿਲਕੁਲ ਨਾਂਹ ਕਰ ਦਿੱਤੀ ਕਿ ਅਸੀਂ ਜਿੱਥੇ ਚਾਹਾਂਗੇ ਉੱਥੇ ਹੀ ਤੇਰਾ ਵਿਆਹ ਕਰਾਂਗੇ। ਮੈਂ ਜਦੋਂ ਇਹ ਗੱਲ ਸੰਦੀਪ ਨੂੰ ਦੱਸੀ ਤਾਂ ਉਹਨੇ ਮੈਨੂੰ ਕਿਹਾ ਕਿ ਆਪਾਂ ਭੱਜ ਜਾਵਾਂਗੇ, ਮੈਂ ਤੈਨੂੰ ਆਪਣੇ ਘਰ ਰੱਖ ਲਵਾਂਗਾ, ਸਾਡੇ ਘਰ ਦੇ ਮੰਨਦੇ ਆ, ਮੈਂ ਆਪਣੇ ਘਰੇ ਤੇਰੇ ਬਾਰੇ ਸਭ ਕੁਝ ਦੱਸਿਆ ਹੋਇਆ। ਮੈਂ ਉਹਨੂੰ ਬਹੁਤ ਪਿਆਰ ਕਰਦੀ ਸੀ। ਮੈਂ ਉਹਨੂੰ ਮਿਲਣ ਦੇ ਲਈ ਗਈ, ਮੈਨੂੰ ਆਉਣ ਹੀ ਨਹੀਂ ਦਿੰਦਾ ਸੀ। ਕਹਿੰਦਾ, ਮੈਂ ਅੱਜ ਤੈਨੂੰ ਨਹੀਂ ਜਾਣ ਦੇਣਾ। ਉਹਨੇ ਮੈਨੂੰ ਘੁੱਟ ਕੇ ਜੱਫੀ ਪਾਈ ਹੋਈ ਸੀ ਕਿ ਨਹੀਂ, ਤੂੰ ਮੇਰੇ ਨਾਲ ਅੱਜ ਘਰ ਚੱਲ, ਮੈਂ ਤੈਨੂੰ ਤੇਰੇ ਘਰ ਨਹੀਂ ਭੇਜਣਾ। ਉਹ ਜਿੱਦ ਕਰੀ ਜਾਂਦਾ ਸੀ। ਮੈਂ ਕਿਸੇ ਬਹਾਨੇ ਉਹਨੂੰ ਕਿਹਾ ਕਿ ਮੈਂ ਘਰਦਿਆਂ ਨੂੰ ਮਨਾ ਲਊਂਗੀ, ਤੂੰ ਫਿਕਰ ਕਿਉਂ ਕਰਦਾ? ਪਰ ਉਹ ਤਾਂ ਮੇਰੇ ਬਿਨਾਂ ਮਰਦਾ ਹੀ ਜਾਂਦਾ ਸੀ। ਮੇਰੀਆਂ ਮਿੰਨਤਾਂ ਕਰਦਾ ਸੀ ਕਿ ਸਿਮਰਨ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੇਰੇ ਬਿਨਾਂ ਨਹੀਂ ਰਹਿ ਸਕਦਾ, ਇਸ ਲਈ ਤੂੰ ਆਪਣੇ ਘਰਦਿਆਂ ਨੂੰ ਮਨਾ ਤੇ ਮੇਰੇ ਨਾਲ ਵਿਆਹ ਕਰਵਾ ਲੈ। ਮੈਂ ਸੱਚੀ ਤੈਨੂੰ ਸਾਰੀ ਜ਼ਿੰਦਗੀ ਖੁਸ਼ ਰੱਖੂੰਗਾ ਤੇ ਸ਼ਾਇਦ ਮੈਨੂੰ ਸੱਚੀ ਬਹੁਤ ਪਿਆਰ ਕਰਦਾ ਸੀ, ਮੈਂ ਵੀ ਤਾਂ ਉਹਨੂੰ ਪਿਆਰ ਕਰਦੀ ਸੀ। ਮੇਰਾ ਵੀ ਉਹਦੇ ਬਿਨਾਂ ਸਰਦਾ ਨਹੀਂ ਸੀ। ਜਦੋਂ ਮੇਰਾ ਰਿਸ਼ਤਾ ਮੇਰੀ ਮਾਂ ਨੇ ਕਿਤੇ ਹੋਰ ਕਰ ਦਿੱਤਾ, ਮੈਂ ਸੰਦੀਪ ਨੂੰ ਇਹ ਗੱਲ ਦੱਸੀ ਤਾਂ ਉਹ ਕਹਿਣ ਲੱਗਾ ਕਿ ਮੈਂ ਅੱਜ ਹੀ ਤੈਨੂੰ ਲੈਣ ਆਊਂਗਾ ਤੇ ਤੂੰ ਤਿਆਰ ਰਹੀਂ। ਮੈਂ ਉਹਨੂੰ ਮਨ੍ਹਾ ਕਰ ਦਿੱਤਾ। ਮੈਂ ਕਿਹਾ ਕਿ ਮੈਂ ਇੱਦਾਂ ਭੱਜ ਕੇ ਵਿਆਹ ਨਹੀਂ ਕਰਵਾਉਣਾ, ਮੈਂ ਆਪਣੇ ਘਰ ਦੀ ਇੱਜ਼ਤ ਬਰਬਾਦ ਨਹੀਂ ਕਰ ਸਕਦੀ। ਉਹ ਕਹਿਣ ਲੱਗਾ ਕਿ ਠੀਕ ਆ, ਫਿਰ ਮੈਂ ਮਰ ਜਾਊਂਗਾ, ਮੇਰੇ ਮਰੇ ਤੇ ਤੂੰ ਵਿਆਹ ਕਰਵਾ ਲਈਂ। ਜਿੰਨਾ ਚਿਰ ਮੈਂ ਜਿਉਂਦਾ ਓਨਾ ਚਿਰ ਤੇਰਾ ਵਿਆਹ ਕਿਤੇ ਹੋਰ ਨਹੀਂ ਹੋਣ ਦੇਣਾ। ਹਜੇ 4 ਕੁ ਦਿਨ ਹੋਏ ਸੀ, ਮੇਰਾ ਸਿਰਫ ਦੇਖ ਦਿਖਾਵਾ ਵੀ ਹੋਇਆ ਸੀ, ਕੋਈ ਪੱਕਾ ਰਿਸ਼ਤਾ ਨਹੀਂ ਕੀਤਾ ਸੀ। ਘਰਦਿਆਂ ਨੇ ਮੁੰਡਾ ਪਸੰਦ ਹੀ ਕੀਤਾ ਸੀ, ਕੋਈ ਗੱਲ ਨਹੀਂ ਹੋਈ ਸੀ। ਇੰਨੇ ਨੂੰ ਸੰਦੀਪ ਦੇ ਇੱਕ ਦੋਸਤ ਨੇ ਮੈਨੂੰ ਫੋਨ ਕੀਤਾ ਕਿ ਸੰਦੀਪ ਨੇ ਫਾਹਾ ਲੈ ਲਿਆ ਤੇ ਉਹ ਮਰ ਗਿਆ। ਮੈਨੂੰ ਇਸ ਗੱਲ ਤੇ ਬੜਾ ਰੋਣਾ ਆ ਰਿਹਾ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਤੂੰ ਝੂਠ ਬੋਲਦਾ। ਮੈਨੂੰ ਰੋ ਰੋ ਕੇ ਕਹਿਣ ਲੱਗਾ ਕਿ ਨਹੀਂ, ਮੈਂ ਤੈਨੂੰ ਝੂਠ ਕਿਉਂ ਬੋਲੂੰਗਾ? ਹੁਣ ਜੇ ਤੂੰ ਚੰਗੀ ਚਾਹੁੰਦੀ ਆ ਨਾ ਤਾਂ ਆਪਣਾ ਨੰਬਰ ਬਦਲ ਲੈ ਤੇ ਤੇਰੀ ਇਸੇ ਵਿੱਚ ਹੀ ਭਲਾਈ ਮੈਂ ਕਰਨਾ ਚਾਹੁੰਦਾ ਕਿ ਤੂੰ ਇੱਕ ਕੁੜੀ ਆ ਤੇ ਹੋਰ ਨਾ ਕਿਤੇ ਅਗਲਿਆਂ ਦੇ ਘਰ ਦੇ ਤੁਹਾਡੇ ਘਰ ਆ ਜਾਣ। ਮੇਰਾ ਪਿਆਰ ਸੱਚੀਂ ਇਸ ਦੁਨੀਆ ਤੋਂ ਚਲਾ ਗਿਆ ਸੀ। ਮੈਂ ਤਾਂ ਟੁੱਟ ਗਈ ਸੀ, ਪਰ ਮੈਂ ਤਾਂ ਸੰਦੀਪ ਨਾਲ ਸਭ ਕੁਝ ਕੀਤਾ ਹੋਇਆ ਸੀ। ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ ਸੀ। ਮੈਨੂੰ ਵਾਰ-ਵਾਰ ਸੰਦੀਪ ਦੇ ਖਿਆਲ ਆਉਂਦੇ ਸੀ। ਮੈਂ ਅੰਦਰ ਬੈਠੀ ਰੋਈ ਜਾਂਦੀ ਸੀ। ਆਪਣੇ ਫੋਨ ਵਾਰ-ਵਾਰ ਸੰਦੀਪ ਨੂੰ ਫੋਨ ਲਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦੀ ਸੀ, ਪਰ ਮੈਂ ਗੱਲ ਕਿੱਦਾਂ ਕਰਦੀ, ਉਹ ਤਾਂ ਸੱਚੀਂ ਮਰ ਗਿਆ ਸੀ। ਉਹਦੇ ਦੋਸਤ ਨੇ ਮੈਨੂੰ ਝੂਠ ਨਹੀਂ ਬੋਲਣਾ ਸੀ। ਉਹ ਜਿਉਂਦਾ ਹੁੰਦਾ ਤਾਂ ਮੈਨੂੰ ਆਪ ਫੋਨ ਕਰਦਾ। ਅੱਜ ਤੱਕ ਉਹਨੇ ਕਦੀ ਕਿਸੇ ਆਪਣੇ ਦੋਸਤ ਨਾਲ ਮੇਰੀ ਗੱਲ ਨਹੀਂ ਕਰਾਈ ਸੀ। ਹਜੇ ਮੈਂ ਅੰਦਰ ਬੈਠੀ ਰੋਂਦੀ ਸੀ ਕਿ ਮੇਰੀ ਮੰਮੀ ਮੈਨੂੰ ਆਵਾਜ਼ਾਂ ਮਾਰਨ ਲੱਗ ਗਈ ਕਿ ਸਿਮਰਨ, ਬਾਹਰ ਆ, ਤੈਨੂੰ ਖੁਸ਼ੀ ਦੀ ਗੱਲ ਦੱਸਾਂ। ਮੈਂ ਅੰਦਰ ਦੇ ਨਾਲ ਅਟੈਚ ਬਾਥਰੂਮ ਵਿੱਚੋਂ ਮੂੰਹ ਹੱਥ ਧੋ ਕੇ ਬਾਹਰ ਆਈ ਤੇ ਮੰਮੀ ਨੇ ਦੱਸਿਆ ਕਿ ਤੇਰਾ ਰਿਸ਼ਤਾ ਪੱਕਾ ਕਰ ਦੇਣਾ, ਮੁੰਡੇ ਵਾਲਿਆਂ ਨੂੰ ਤੂੰ ਪਸੰਦ ਆ। ਹਜੇ ਕੁਝ ਦਿਨ ਹੋਏ ਆ ਤਾਂ ਮੁੰਡੇ ਵਾਲਿਆਂ ਨੇ ਦੁਬਾਰਾ ਮੈਨੂੰ ਸ਼ਗਨ ਪਾਉਣ ਲਈ ਆ ਗਏ ਸੀ। ਥੋੜ੍ਹੇ ਬਹੁਤੇ ਰਿਸ਼ਤੇਦਾਰ ਸੱਦ ਕੇ ਮੇਰਾ ਰਿਸ਼ਤਾ ਪੱਕਾ ਹੋ ਗਿਆ ਸੀ। 2 ਕੁ ਮਹੀਨਿਆਂ ਵਿੱਚ ਹੀ ਮੇਰਾ ਵਿਆਹ ਰੱਖ ਦਿੱਤਾ ਸੀ। ਮੈਂ ਆਪਣੇ ਘਰ ਵਾਲੇ ਨਾਲ ਫੋਨ ਤੇ ਗੱਲ ਨਹੀਂ ਕਰਦੀ ਸੀ, ਕਿਉਂਕਿ ਮੈਨੂੰ ਬਿਲਕੁਲ ਵੀ ਉਹ ਚੰਗਾ ਨਹੀਂ ਲੱਗਦਾ ਸੀ। ਮੇਰਾ ਧਿਆਨ ਤਾਂ ਬਸ ਸੰਦੀਪ ਵੱਲ ਹੀ ਹੁੰਦਾ ਸੀ। ਮੇਰਾ ਘਰ ਵਾਲਾ ਵੀ ਬਹੁਤ ਜ਼ਿਆਦਾ ਸੋਹਣਾ ਤੇ ਜਵਾਨ ਸੀ, ਚੰਗਾ ਕੰਮ ਕਰਦਾ ਸੀ। ਜਦੋਂ ਮੇਰਾ ਵਿਆਹ ਹੋਇਆ, ਮੈਂ ਵਿਆਹ ਕੇ ਆਪਣੇ ਸਹੁਰੇ ਘਰ ਗਈ ਤਾਂ ਸੁਹਾਗ ਰਾਤ ਨੂੰ ਮੇਰਾ ਘਰ ਵਾਲਾ ਮੇਰੇ ਕੋਲ ਆਇਆ ਤੇ ਮੈਨੂੰ ਕਹਿਣ ਲੱਗਾ ਕਿ ਮੈਨੂੰ ਸੱਚ-ਸੱਚ ਦੱਸ ਦੇ, ਤੂੰ ਪਹਿਲਾਂ ਵੀ ਕਿਸੇ ਮੁੰਡੇ ਨਾਲ ਸੈੱਟ ਸੀ ਜਾਂ ਨਹੀਂ? ਉਹਨੇ ਮੈਨੂੰ ਹੋਰ ਕੋਈ ਗੱਲ ਹੀ ਨਹੀਂ ਪੁੱਛੀ, ਜਿੱਦਾਂ ਉਹਨੂੰ ਪਹਿਲਾਂ ਹੀ ਸਭ ਕੁਝ ਪਤਾ ਹੋਵੇ। ਮੈਂ ਸਿਰਫ ਨਾਂਹ ਵਿੱਚ ਸਿਰ ਹਿਲਾਇਆ ਸੀ। ਜਦੋਂ ਉਹਨੇ ਮੇਰੇ ਨਾਲ ਸੁਹਾਗ ਰਾਤ ਮਨਾਈ ਤਾਂ ਕਹਿਣ ਲੱਗਾ, ਤੂੰ ਤਾਂ ਪਹਿਲਾਂ ਸਭ ਕੁਝ ਕੀਤਾ ਹੋਇਆ। ਫਿਰ ਮੈਂ ਉਹਨੂੰ ਦੱਸ ਦਿੱਤਾ ਕਿ ਹਾਂ, ਮੈਂ ਕਿਸੇ ਮੁੰਡੇ ਨੂੰ ਪਿਆਰ ਕਰਦੀ ਸੀ ਤੇ ਘਰਦਿਆਂ ਦੇ ਕਹਿਣ ਤੇ ਮੈਂ ਤੁਹਾਡੇ ਨਾਲ ਰਿਸ਼ਤਾ ਕਰਵਾ ਲਿਆ ਤੇ ਉਹਨੂੰ ਛੱਡ ਦਿੱਤਾ। ਉਹ ਕਹਿਣ ਲੱਗਿਆ ਕਿ ਇਹ ਕਿਹੜੀ ਗੱਲ ਹੋਈ, ਜੇ ਤੂੰ ਉਹਨੂੰ ਪਿਆਰ ਕਰਦੀ ਸੀ ਤੇ ਉਹਦੇ ਨਾਲ ਵਿਆਹ ਕਰਵਾਉਂਦੀ, ਸਭ ਕੁਝ ਤੂੰ ਉਹਦੇ ਨਾਲ ਕਰਕੇ ਤੇ ਤੂੰ ਮੇਰੇ ਨਾਲ ਆਪਣਾ ਘਰ ਵਸਾਉਣ ਲੱਗੀ ਏਂ। ਉਹਨੂੰ ਤਾਂ ਬਹੁਤ ਗੁੱਸਾ ਆਇਆ ਤੇ ਉਹਨੇ ਮੈਨੂੰ ਬਹੁਤ ਕੁੱਟਿਆ।
ਫਿਰ ਮੈਂ 6 ਕੁ ਮਹੀਨੇ ਉਹਦੇ ਨਾਲ ਰਹੀ ਤੇ ਮੈਂ ਪ੍ਰੈਗਨੈਂਟ ਹੋ ਗਈ ਸੀ। ਮੇਰਾ ਘਰ ਵਾਲਾ ਮੇਰੇ ਨਾਲ ਬਿਲਕੁਲ ਵੀ ਖੁਸ਼ ਨਹੀਂ ਰਹਿੰਦਾ ਸੀ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੇਰੇ ਵਰਗੀ ਘਟੀਆ ਔਰਤ ਨਾਲ ਨਹੀਂ ਰਹਿ ਸਕਦਾ। ਉਹਨੇ ਮੈਨੂੰ ਮੇਰੇ ਘਰ ਭੇਜ ਦਿੱਤਾ ਸੀ। ਨਾ ਮੈਨੂੰ ਖਰਚਾ ਦਿੰਦਾ ਸੀ ਤੇ ਨਾ ਹੀ ਮੈਨੂੰ ਕੋਈ ਚੀਜ਼ ਲਿਆ ਕੇ ਦਿੰਦਾ ਹੁੰਦਾ ਸੀ। ਮੈਂ ਆਪਣੇ ਪੇਕੇ ਘਰ ਆ ਗਈ ਸੀ। ਇੱਥੇ ਆ ਕੇ ਰਹਿਣ ਲੱਗ ਪਈ। ਇੱਥੇ ਆ ਕੇ ਤਾਂ ਮੇਰੀ ਡਿਲੀਵਰੀ ਹੋਈ ਸੀ ਤੇ ਮੇਰੇ ਮੁੰਡਾ ਹੋਇਆ। ਜਦੋਂ ਮੇਰਾ ਘਰ ਵਾਲਾ ਮੁੰਡਾ ਵੇਖਣ ਆਇਆ ਤਾਂ ਸਿਰਫ ਉਹਨੂੰ ਪਿਆਰ ਨਾਲ 500 ਰੁਪਇਆ ਦਿੱਤਾ। ਮੈਂ ਕਿਹਾ ਕਿ 6 ਮਹੀਨਿਆਂ ਦੀ ਕਮਾਈ ਸਿਰਫ 500 ਰੁਪਇਆ ਹੀ ਦੇਣਾ? ਉਹ ਕਹਿਣ ਲੱਗਾ ਕਿ ਹਾਂ, ਤੇਰੇ ਵਰਗੀਆਂ ਬਦਚਲਣ ਕੁੜੀਆਂ ਨੂੰ ਪੈਸਿਆਂ ਦੀ ਕੋਈ ਘਾਟ ਥੋੜ੍ਹੀ ਹੁੰਦੀ ਆ। ਤੁਸੀਂ ਤਾਂ 2 ਘੰਟਿਆਂ ਵਿੱਚ ਹਜ਼ਾਰਾਂ ਰੁਪਏ ਕਮਾਉਣ ਵਾਲੀਆਂ। ਇਹ ਗੱਲ ਸੁਣ ਕੇ ਤਾਂ ਮੈਂ ਹੈਰਾਨ ਹੋ ਗਈ ਸੀ। ਮੈਂ ਕਿਹਾ ਕਿ ਮੈਂ ਇੰਨੀ ਵੀ ਮਾੜੀ ਨਹੀਂ ਜਿੰਨੀ ਤੁਸੀਂ ਮੈਨੂੰ ਬਣਾ ਦਿੱਤਾ। ਕਹਿੰਦਾ, ਇਹਦੇ ਤੋਂ ਵੱਧ ਮਾੜੀ ਤੂੰ ਹੋਰ ਕੀ ਹੋ ਸਕਦੀ ਹੈ? ਸ਼ਾਮ ਨੂੰ ਉਹ ਚਲੇ ਗਏ ਸੀ। ਮੇਰੀ ਸੱਸ ਕੁਝ ਕੱਪੜੇ, 2000 ਰੁਪਏ ਦੇ ਕੇ ਚਲੀ ਗਈ। ਉਸ ਤੋਂ ਬਾਅਦ ਉਹਨਾਂ ਨੇ ਨਾ ਮੈਨੂੰ ਕਦੀ ਫੋਨ ਕੀਤਾ ਤੇ ਨਾ ਹੀ ਮੇਰੇ ਮੁੰਡੇ ਦਾ ਕਦੀ ਹਾਲ ਚਾਲ ਪੁੱਛਿਆ ਸੀ, ਜਦ ਕਿ ਮੁੰਡੇ ਦਾ ਸਾਰਾ ਖਰਚਾ ਮੇਰੇ ਮਾਂ ਪਿਓ ਹੀ ਚੱਕਦੇ ਸੀ। ਜਦੋਂ ਮੇਰਾ ਮੁੰਡਾ 2 ਸਾਲ ਦਾ ਹੋਇਆ ਤਾਂ ਮੰਮੀ ਨੇ ਕਿਹਾ ਕਿ ਕਿਉਂ ਨਾ ਆਪਾਂ ਦੋ ਚਾਰ ਮੱਝਾਂ ਹੋਰ ਰੱਖ ਲਈਏ, ਨਾਲੇ ਤਾਂ ਮੁੰਡਾ ਦੁੱਧ ਪੀਂਦਾ ਤੇ ਚੱਲ ਨਾਲੇ ਕੋਈ ਕਮਾਈ ਵੀ ਹੋ ਜਾਵੇਗੀ। ਅਸੀਂ ਮੱਝਾਂ ਰੱਖਣ ਦੇ ਲਈ ਵੱਡਾ ਸ਼ੈੱਡ ਬਣਾਉਣ ਲੱਗੇ ਸੀ ਤੇ ਕੁਝ ਮਿਸਤਰੀ ਲੱਗੇ ਹੋਏ ਸੀ। ਉਹਨਾਂ ਵਿੱਚੋਂ ਇੱਕ ਮਿਸਤਰੀ ਬੜਾ ਸੋਹਣਾ ਸੀ। ਉਹ ਮੈਨੂੰ ਬੜੇ ਪਿਆਰ ਨਾਲ ਬੁਲਾਉਂਦਾ ਹੁੰਦਾ ਸੀ। ਮੈਂ ਵੀ ਆਪਣੀ ਭਰੀ ਜਵਾਨੀ ਵਿੱਚ ਸੀ। ਮੈਨੂੰ ਵੇਖ ਕੇ ਮਿਸਤਰੀ ਕਹਿ ਦਿੰਦੇ ਹੁੰਦੇ ਸੀ ਕਿ ਤੁਹਾਡੀ ਕੁੜੀ ਲੱਗਦੀ ਨਹੀਂ ਕਿ ਇੱਕ ਬੱਚੇ ਦੀ ਮਾਂ ਹੋਊਗੀ। ਮੈਂ ਮੇਕਅਪ ਵੀ ਨਹੀਂ ਕਰਦੀ ਹੁੰਦੀ ਸੀ ਤੇ ਸਿੰਪਲ ਜਿਹੀ ਹੀ ਰਹਿੰਦੀ ਸੀ। ਹੌਲੀ-ਹੌਲੀ ਮਿਸਤਰੀ ਵੀ ਮੇਰੇ ਤੇ ਟਰਾਈਆਂ ਮਾਰਨ ਲੱਗ ਪਿਆ। ਮੈਂ ਉਹਦੇ ਨਾਲ ਵੀ ਸੈੱਟ ਹੋ ਗਈ ਸੀ, ਕਿਉਂਕਿ ਮੇਰੀ ਵੀ ਜਵਾਨੀ ਭੜਕਦੀ ਸੀ ਤੇ ਮੈਨੂੰ ਵੀ ਇੱਕ ਜਵਾਨ ਬੰਦੇ ਦੀ ਲੋੜ ਸੀ। ਮੈਂ ਉਹਦੇ ਨਾਲ ਫੋਨ ਤੇ ਗੱਲਾਂ ਕਰਨ ਲੱਗ ਪਈ ਸੀ, ਉਹਦੇ ਨਾਲ ਆਸ਼ਕੀ ਮਾਰਨ ਲੱਗ ਪਈ ਸੀ। ਉਹ ਮੈਨੂੰ ਮਿਲਦਾ ਹੁੰਦਾ ਸੀ। ਫਿਰ ਇੱਦਾਂ ਹੀ ਮੈਂ ਪ੍ਰੈਗਨੈਂਟ ਹੋ ਗਈ। ਮੈਂ ਸਾਰਿਆਂ ਨੂੰ ਕਹਿ ਦਿੱਤਾ ਸੀ ਕਿ ਮੈਂ ਆਪਣੇ ਸਹੁਰੇ ਘਰ ਜਾਣਾ, ਕਿਉਂਕਿ ਮੈਨੂੰ ਮਿਸਤਰੀ ਵੀ ਕਹਿੰਦਾ ਸੀ ਕਿ ਤੂੰ ਮੇਰੇ ਇਸ ਬੱਚੇ ਨੂੰ ਦੁਨੀਆ ਵਿੱਚ ਲਿਆ, ਮੈਂ ਦੇਖਣਾ ਚਾਹੁੰਦਾ ਕਿ ਤੂੰ ਮੈਨੂੰ ਕਿੰਨਾ ਪਿਆਰ ਕਰਦੀ ਹੈ। ਮੇਰੇ ਪਿਆਰ ਦੀ ਨਿਸ਼ਾਨੀ ਰੱਖ ਲੈ, ਮੇਰਾ ਕੀ ਪਤਾ ਮੈਂ ਕਦੋਂ ਮਰ ਜਾਵਾਂ। ਮੈਂ ਸੱਚੀ ਉਹਨੂੰ ਬੜਾ ਪਿਆਰ ਕਰਨ ਲੱਗ ਪਈ ਸੀ। ਫਿਰ ਮੈਂ ਇੱਦਾਂ ਹੀ ਰੌਲਾ ਪਾ ਕੇ ਆਪਣੇ ਸੱਸ ਸਹੁਰੇ ਨੂੰ ਫੋਨ ਕਰਕੇ ਸਹੁਰਿਆਂ ਦੇ ਚਲੀ ਗਈ। ਉੱਥੇ ਜਾ ਕੇ ਮੈਂ ਆਪਣੇ ਘਰ ਵਾਲੇ ਦੇ ਨਾਮ ਇਹ ਬੱਚਾ ਲਾਉਣਾ ਚਾਹੁੰਦੀ ਸੀ, ਪਰ ਉਹ ਇੱਕ ਰਾਤ ਵੀ ਮੇਰੇ ਕੋਲ ਨਹੀਂ ਆਇਆ। ਮੈਂ 3-4 ਮਹੀਨੇ ਉੱਥੇ ਬੜੇ ਔਖੇ ਕੱਟੇ। ਉੱਥੋਂ ਤੱਕ ਕਿ ਮਿਸਤਰੀ ਮੈਨੂੰ ਪੈਸੇ ਦਿੰਦਾ ਹੁੰਦਾ ਸੀ ਤੇ ਮੇਰਾ ਖਰਚਾ ਚੁੱਕਦਾ ਹੁੰਦਾ ਸੀ। ਉਹ ਚੋਰੀ-ਚੋਰੀ ਮੈਨੂੰ ਮੇਰੇ ਸਹੁਰਿਆਂ ਦੇ ਘਰ ਪੈਸੇ ਫੜਾ ਕੇ ਵੀ ਆਉਂਦਾ ਹੁੰਦਾ ਸੀ। ਮੇਰਾ ਘਰ ਵਾਲਾ 1 ਰੁਪਈਆ ਵੀ ਨਹੀਂ ਦਿੰਦਾ ਹੁੰਦਾ ਸੀ। ਚਲੋ ਕੁਝ ਘਰੇ ਬਣਦਾ ਸੀ, ਮੈਂ ਉਹੀ ਕੁਝ ਮੈਨੂੰ ਖਾਣਾ ਪੈਂਦਾ ਸੀ। ਜਦੋਂ ਮੈਨੂੰ ਪੰਜਵਾਂ ਮਹੀਨਾ ਲੱਗ ਗਿਆ ਤੇ ਮੈਂ ਫਿਰ ਆਪਣੇ ਪੇਕੇ ਘਰ ਆ ਗਈ ਤੇ ਮੇਰੇ ਘਰ ਵਾਲੇ ਨੇ ਮੇਰੀ ਮੰਮੀ ਨੂੰ ਫੋਨ ਕੀਤਾ ਕਿ ਮੈਂ ਤੁਹਾਡੀ ਕੁੜੀ ਨਾਲ ਇੱਕ ਰਾਤ ਵੀ ਨਹੀਂ ਗੁਜ਼ਾਰੀ ਤੇ ਨਾ ਹੀ ਮੇਰੇ ਨਾਲ ਕੁਝ ਕੀਤਾ।
ਤੇ ਇਹ ਬੱਚਾ ਮੈਨੂੰ ਨਹੀਂ ਪਤਾ ਕਿ ਕਿਹਦਾ ਤੇ ਕਿਹਦਾ ਨਹੀਂ, ਇਸ ਲਈ ਤੁਸੀਂ ਇਹਦਾ ਅਬੋਰਸ਼ਨ ਕਰਵਾ ਦਿਓ। ਪਰ ਮੈਂ ਮਨ੍ਹਾ ਕਰ ਦਿੱਤਾ ਕਿ ਨਹੀਂ, ਮੈਂ ਇਹ ਪਾਪ ਨਹੀਂ ਕਰਨਾ। ਇੱਦਾਂ ਹੀ ਕੁਝ ਮਹੀਨਿਆਂ ਬਾਅਦ ਫਿਰ ਮੇਰੀ ਡਿਲੀਵਰੀ ਹੋ ਗਈ ਸੀ ਤੇ ਮੈਂ ਇੱਕ ਹੋਰ ਮੁੰਡੇ ਨੂੰ ਜਨਮ ਦਿੱਤਾ। ਮੇਰੇ ਦੋਵੇਂ ਮੁੰਡੇ ਬਹੁਤ ਸੋਹਣੇ ਸੀ। ਕੋਈ ਵੀ ਦੇਖ ਕੇ ਉਹਨਾਂ ਨੂੰ ਇਹੀ ਕਹਿੰਦਾ ਸੀ ਕਿ ਇਹ ਤਾਂ ਹੁਸਨ ਦੀ ਪਟਾਰੀ ਵਿੱਚੋਂ ਕੱਢੇ ਆ। ਜਦੋਂ ਮੇਰੇ ਮੁੰਡਾ ਹੋਇਆ ਤਾਂ ਇਹ ਗੱਲ ਮੇਰੇ ਸਹੁਰਿਆਂ ਨੂੰ ਪਤਾ ਲੱਗੀ ਤੇ ਉਹਨਾਂ ਨੇ ਮੇਰੇ ਨਾਲ ਫਟਾਫਟ ਤਲਾਕ ਲੈਣ ਵਾਲੀ ਗੱਲ ਕੀਤੀ ਤੇ ਦੋਵੇਂ ਮੁੰਡੇ ਮੈਨੂੰ ਹੀ ਦੇ ਦਿੱਤੇ। ਇੱਕ ਬੱਚਾ ਵੀ ਆਪਣੇ ਕੋਲ ਨਹੀਂ ਰੱਖਿਆ ਸੀ। ਮੇਰੇ ਘਰ ਵਾਲੇ ਨੇ ਕਹਿ ਦਿੱਤਾ ਸੀ ਕਿ ਇਹ ਤੇਰੀਆਂ ਨਾਜਾਇਜ਼ ਔਲਾਦਾਂ ਤੇ ਤੂੰ ਇਹਨਾਂ ਨੂੰ ਆਪਣੇ ਕੋਲ ਹੀ ਰੱਖ, ਮੈਂ ਨਹੀਂ ਕਿਸੇ ਦਾ ਖਰਚਾ ਚੁੱਕ ਸਕਦਾ। ਮੇਰਾ ਉਹਦੇ ਨਾਲ ਤਲਾਕ ਹੋ ਗਿਆ ਤੇ ਮੈਂ ਆਪਣੇ ਮਾਂ-ਪਿਓ ਦੇ ਘਰ ਹੀ ਰਹਿਣ ਲੱਗ ਪਈ। ਫਿਰ ਕੁਝ ਕੁ ਸਾਲਾਂ ਬਾਅਦ ਮੇਰੇ ਬੱਚੇ ਵੀ ਥੋੜ੍ਹੇ ਵੱਡੇ ਤੇ ਸਮਝਦਾਰ ਹੋ ਗਏ ਸੀ। ਮੇਰੀ ਮਾਂ ਨੂੰ ਇੱਕ ਦਿਨ ਅਟੈਕ ਹੋ ਗਿਆ। ਜਦੋਂ ਹਸਪਤਾਲ ਲੈ ਕੇ ਗਏ ਤਾਂ ਉਹਨਾਂ ਨੇ ਦੱਸਿਆ ਕਿ ਉਹਨੂੰ ਦਿਲ ਦਾ ਦੌਰਾ ਪੈ ਗਿਆ ਤੇ ਦਿਮਾਗ ਤੇ ਟੈਨਸ਼ਨ ਲੈ ਲਈ। ਮੇਰੀ ਮਾਂ ਵੀ ਇਸ ਦੁਨੀਆ ਤੋਂ ਚਲੀ ਗਈ ਸੀ। ਉੱਧਰੋਂ ਮੇਰਾ ਡੈਡੀ ਵੀ ਬਾਹਰੋਂ ਫੜਿਆ ਗਿਆ ਸੀ ਤੇ ਉਹ ਵੀ ਇੰਡੀਆ ਆ ਗਿਆ ਸੀ। ਹੁਣ ਕਮਾਈ ਦਾ ਕੋਈ ਵੀ ਸਾਧਨ ਨਹੀਂ ਸੀ। ਕੁਝ ਪੈਸੇ ਸੀ ਜੋ ਜੋੜੇ ਹੋਏ ਸੀ, ਬਸ ਉਹਨਾਂ ਨਾਲ ਹੀ ਘਰ ਦਾ ਖਰਚਾ ਚੱਲਦਾ ਸੀ ਜਾਂ ਫਿਰ ਮੇਰਾ ਭਰਾ ਦੁੱਧ ਡੇਅਰੀ ਵਿੱਚ ਪਾਉਂਦਾ ਸੀ ਤੇ ਉਹਦੇ ਤੋਂ ਖਰਚਾ ਚੱਲਦਾ ਸੀ। ਘਰ ਦੀ ਕਰਤਾ ਧਰਤਾ ਤਾਂ ਮੈਂ ਹੀ ਹੋ ਗਈ ਸੀ। ਹੌਲੀ ਹੌਲੀ ਮੁੰਡੇ ਵੀ ਵੱਡੇ ਹੋ ਗਏ ਸੀ ਤੇ ਮੈਂ ਸਰਕਾਰੀ ਸਕੂਲ ਵਿੱਚ ਪੜ੍ਹਨ ਲਈ ਲਾ ਦਿੱਤੇ। ਮੈਂ ਸੋਚਦੀ ਸੀ ਕਿ ਪਤਾ ਨਹੀਂ ਮੈਂ ਕਿਹੜੇ ਪਾਪ ਕੀਤੇ ਹੋਏ ਆ ਜੋ ਮੇਰੀ ਜ਼ਿੰਦਗੀ ਇੱਦਾਂ ਦੀ ਨਰਕ ਬਣ ਗਈ ਆ। ਨਾ ਮੇਰੇ ਘਰ ਵਾਲੇ ਨੇ ਮੈਨੂੰ ਸਹਾਰਾ ਦਿੱਤਾ ਤੇ ਨਾ ਹੀ ਮੈਨੂੰ ਕੋਈ ਹੋਰ ਸਹਾਰਾ। ਸ਼ਾਇਦ ਮੈਂ ਕਿਸੇ ਮਾਂ ਦਾ ਪੁੱਤ ਖੋਹ ਲਿਆ ਸੀ ਜੋ ਮੇਰੇ ਕਰਕੇ ਮਰ ਗਿਆ ਸੀ। ਉਹਦੀਆਂ ਹੀ ਬਦਦੁਆਵਾਂ ਮੈਨੂੰ ਲੱਗੀਆਂ ਹੋਈਆਂ। ਮੈਂ ਕਿਸੇ ਨੂੰ ਪਿਆਰ ਵਿੱਚ ਧੋਖਾ ਦਿੱਤਾ। ਕਾਸ਼ ਮੈਂ ਉਹਦੇ ਨਾਲ ਭੱਜ ਜਾਂਦੀ, ਕਾਸ਼ ਮੈਂ ਉਹਦੇ ਨਾਲ ਜ਼ਿੰਦਗੀ ਮਾੜੀ ਚੰਗੀ ਗੁਜ਼ਾਰੀ ਹੁੰਦੀ ਤਾਂ ਅੱਜ ਆਹ ਦਿਨ ਨਾ ਦੇਖਣੇ ਪੈਂਦੇ। ਮੇਰਾ ਭਰਾ ਵੀ ਮੈਨੂੰ ਗੁੱਸੇ ਨਾਲ ਬੋਲਣ ਲੱਗ ਪਿਆ ਸੀ, ਇਹਨਾਂ ਦੋਵਾਂ ਮੁੰਡਿਆਂ ਦਾ ਵੀ ਖਰਚਾ ਤੇ ਤੇਰਾ ਵੀ ਉੱਪਰੋਂ। ਹਜੇ ਉਹਨਾਂ ਨੇ ਆਪ ਵਿਆਹ ਵੀ ਕਰਵਾਉਣਾ ਸੀ। ਹੌਲੀ ਹੌਲੀ ਉਹ ਸ਼ਰਾਬ ਪੀਣ ਲੱਗ ਤੇ ਉਹ ਹੋਰ ਵੀ ਨਸ਼ੇ ਕਰਨ ਲੱਗ ਪਿਆ ਸੀ। ਉਹਨੂੰ ਕੋਈ ਕੰਮ ਧੰਦਾ ਨਹੀਂ ਸੀ, ਪਰ ਜਦੋਂ ਤੱਕ ਮੰਮੀ ਸੀ ਉਦੋਂ ਤੱਕ ਉਹ ਮੱਝਾਂ ਨੂੰ ਵੀ ਸਾਂਭਦਾ ਸੀ ਤੇ ਦੁੱਧ ਵੀ ਪਾਉਂਦਾ ਸੀ। ਚਾਰ ਪੈਸੇ ਆਉਂਦੇ ਹੁੰਦੇ ਸੀ, ਘਰ ਦਾ ਖਰਚਾ ਚੱਲੀ ਜਾਂਦਾ ਸੀ। ਜੋ ਪੈਸੇ ਮੰਮੀ ਦੇ ਅਕਾਊਂਟ ਵਿੱਚ ਸੀ ਉਹ ਮੇਰੇ ਭਰਾ ਨੇ ਆਪਣੇ ਨਾਮ ਕਰਵਾ ਲਏ ਸੀ ਤੇ ਮੇਰੇ ਕੋਲ ਹੁਣ ਕਮਾਈ ਦਾ ਕੋਈ ਵੀ ਸਾਧਨ ਨਹੀਂ ਸੀ ਤੇ ਨਾ ਹੀ ਮੇਰਾ ਕੋਈ ਇੰਨਾ ਖਰਚਾ ਚੁੱਕਦਾ। ਗਰੀਬੀ ਦਾਅਵੇ ਤੇ ਮੈਂ ਆਪਣੀ ਜ਼ਿੰਦਗੀ ਗੁਜ਼ਾਰਨ ਲੱਗ ਪਈ ਸੀ। ਮੇਰੀ ਭੈਣ ਵੀ ਕੋਈ ਕੰਮ ਧੰਦਾ ਨਹੀਂ ਕਰਦੀ ਸੀ। ਮੇਰਾ ਡੈਡੀ ਮੈਨੂੰ ਹਰ ਰੋਜ਼ ਸ਼ਰਾਬ ਪੀ ਕੇ ਗਾਲਾਂ ਕੱਢਦਾ ਕਿ ਤੇਰੇ ਵਰਗੀ ਕੁੜੀ ਤਾਂ ਜੰਮਣ ਨਾਲੋਂ ਅਸੀਂ ਐਵੇਂ ਹੀ ਚੰਗੇ ਸੀ, ਜਾਂ ਇੱਕ ਹੋਰ ਕਮਲੀ ਜੰਮ ਲੈਂਦੇ, ਘੱਟੋ ਘੱਟ ਇੱਜ਼ਤ ਤਾਂ ਬਣਾਈ ਰੱਖਦੀ। ਸ਼ਰੀਕੇ ਭਾਈਚਾਰੇ ਵਿੱਚ ਹੁਣ ਇੱਜ਼ਤ ਰਹਿਣ ਦਿੱਤੀ ਹੀ ਨਹੀਂ ਸੀ। ਉੱਪਰੋਂ ਇਹ ਦੋ ਬੱਚੇ ਵੀ ਆਪਣੇ ਪੱਲੇ ਨਾਲ ਮੜ੍ਹ ਲਏ ਸੀ, ਜਿਹਦੇ ਸੀ ਉਹਨਾਂ ਨੂੰ ਦੇ ਦਿੰਦੀ। ਰੋਜ਼ ਇਹੀ ਕਲੇਸ਼ ਸੁਣ ਸੁਣ ਕੇ ਮੈਂ ਅੱਕ ਗਈ ਸੀ। ਮੇਰੀ ਜ਼ਿੰਦਗੀ ਤਾਂ ਹੁਣ ਨਰਕ ਬਣ ਕੇ ਰਹਿ ਗਈ। ਕਦੀ ਕਦੀ ਸੋਚਦੀ ਹਾਂ ਕਿ ਕਾਸ਼ ਮੈਂ ਇੱਦਾਂ ਦੀ ਆਸ਼ਕੀ ਨਾ ਮਾਰੀ ਹੁੰਦੀ, ਅੱਜ ਮੈਂ ਆਪਣੀ ਜ਼ਿੰਦਗੀ ਵਧੀਆ ਗੁਜ਼ਾਰਦੀ, ਜਾਂ ਫਿਰ ਮੈਂ ਵਿਆਹ ਤੋਂ ਪਹਿਲਾਂ ਇਹ ਗਲਤ ਕੰਮ ਨਾ ਕੀਤੇ ਹੁੰਦੇ।
ਤਾਂ ਪੱਕਾ ਮੇਰਾ ਘਰ ਵਾਲਾ ਮੈਨੂੰ ਆਪਣੀ ਬਣਾ ਲੈਂਦਾ, ਪਰ ਉਹਨੇ ਵੀ ਤਾਂ ਮੈਨੂੰ ਰੱਖਣ ਤੋਂ ਮਨ੍ਹਾ ਕਰ ਦਿੱਤਾ ਸੀ। ਮਿਸਤਰੀ ਦਾ ਤਾਂ ਕੋਈ ਅਤਾ ਪਤਾ ਹੀ ਨਹੀਂ ਸੀ, ਉਹ ਕਿੱਥੋਂ ਦਾ ਸੀ ਤੇ ਕਿੱਥੇ ਚਲਾ ਗਿਆ। ਉਹਦਾ ਤਾਂ ਨੰਬਰ ਵੀ ਬੰਦ ਕਰ ਲਿਆ ਸੀ, ਨਾ ਹੀ ਮੈਨੂੰ ਫੋਨ ਕਰਦਾ ਸੀ ਤੇ ਨਾ ਹੀ ਮੈਨੂੰ ਖਰਚਾ ਦਿੰਦਾ ਸੀ। ਮੈਂ ਤਾਂ ਬਸ ਹੁਣ ਆਪ ਮਾੜਾ ਕੰਮ ਕਰਦੀ ਸੀ ਤੇ ਮੱਝਾਂ ਨੂੰ ਸਾਂਭ ਕੇ ਦੁੱਧ ਤੋਂ ਹੀ ਆਪਣਾ ਖਰਚਾ ਚਲਾਉਂਦੀ ਹਾਂ। ਇੱਥੇ ਤੱਕ ਕਿ ਮੇਰਾ ਭਰਾ ਵੀ ਨਸ਼ਾ ਕਰਕੇ ਸਾਰਾ ਦਿਨ ਘਰੇ ਹੀ ਪਿਆ ਰਹਿੰਦਾ ਸੀ, ਉਹ ਵੀ ਕੋਈ ਕੰਮ ਨਹੀਂ ਕਰਦਾ ਸੀ। ਸਾਰਾ ਦਿਨ ਡੈਡੀ ਮੈਨੂੰ ਗਾਲਾਂ ਕੱਢਦਾ ਰਹਿੰਦਾ। ਮੈਂ ਹੋਰ ਭੈਣਾਂ ਨੂੰ ਵੀ ਇਹੀ ਕਹਿਣਾ ਚਾਹੁੰਦੀ ਹਾਂ ਕਿ ਕਦੇ ਵੀ ਆਪਣੀ ਜ਼ਿੰਦਗੀ ਬਰਬਾਦ ਕਰਨ ਤੋਂ ਪਹਿਲਾਂ 100 ਵਾਰ ਸੋਚਿਓ। ਤੇ ਮੇਰਾ ਹੁਣ ਕਿਤੇ ਰਿਸ਼ਤਾ ਨਹੀਂ ਹੁੰਦਾ ਤੇ ਨਾ ਹੀ ਮੈਨੂੰ ਕਿਸੇ ਨੇ ਰੱਖਣਾ, ਜਦ ਕਿ ਮੇਰੇ ਮੁੰਡੇ ਵੀ 10-10 ਸਾਲ ਦੇ ਹੋ ਗਏ ਆ ਤੇ ਮੈਂ ਆਪਣੇ ਪੇਕੇ ਘਰ ਹੀ ਬਸ ਆਪਣੀ ਜ਼ਿੰਦਗੀ ਗੁਜ਼ਾਰਦੀ ਹਾਂ ਤੇ ਹਜੇ ਤੱਕ ਨਸ਼ੇ ਪੱਤੇ ਦਾ ਕਰਕੇ ਮੇਰੇ ਭਰਾ ਨੂੰ ਵੀ ਕੋਈ ਰਿਸ਼ਤਾ ਨਹੀਂ ਕਰਦਾ। ਮੇਰੀ ਜ਼ਿੰਦਗੀ ਇੰਨੀ ਮਾੜੀ ਹੋ ਗਈ ਆ ਕਿ ਹੁਣ ਮੈਨੂੰ ਕਿਸੇ ਤੋਂ ਕੋਈ ਉਮੀਦ ਨਹੀਂ ਤੇ ਬਸ ਆਪਣੇ ਮੁੰਡਿਆਂ ਤੇ ਹੀ ਆਸ ਆ ਕਿ ਉਹ ਕਦੋਂ ਵੱਡੇ ਹੋਣਗੇ ਤੇ ਕਦੋਂ ਕੋਈ ਕੰਮ ਕਾਰ ਕਰਨਗੇ ਤੇ ਮੈਨੂੰ ਕੋਈ ਸਹਾਰਾ ਮਿਲੂਗਾ। ਹਾਂਜੀ ਦੋਸਤੋ, ਇੱਕ ਭੈਣ ਨੇ ਆਪਣੀ ਜਵਾਨੀ ਵਿੱਚ ਜੋ ਗਲਤੀ ਕੀਤੀ, ਉਸ ਦਾ ਉਹਨੂੰ ਸਾਰੀ ਉਮਰ ਇਹੀ ਪਛਤਾਵਾ ਰਹੇਗਾ। ਤੇ ਪਹਿਲਾਂ ਤਾਂ ਲੋਕ ਉਸ ਨੂੰ ਤਾਨੇ ਮਿਹਣੇ ਦਿੰਦੇ ਸੀ ਤੇ ਹੁਣ ਬਾਅਦ ਦੇ ਵਿੱਚ ਉਸ ਦੇ ਪੁੱਤ ਵੀ ਉਸ ਨੂੰ ਹਰ ਰੋਜ਼ ਇਹੀ ਮਿਹਣਾ ਮਾਰਦੇ ਸੀ ਕਿ ਲੋਕ ਸਾਨੂੰ ਕਿਸੇ ਜੋਗਾ ਨਹੀਂ ਛੱਡਦੇ, ਜਦੋਂ ਅਸੀਂ ਬਾਹਰ ਜਾਂਦੇ ਹਾਂ ਤਾਂ ਸਾਨੂੰ ਉਹ ਪੁੱਛਦੇ ਨੇ ਕਿ ਤੇਰਾ ਪਿਓ ਕਿਹੜਾ, ਤਾਂ ਸਾਡਾ ਸਿਰ ਸ਼ਰਮ ਨਾਲ ਝੁਕ ਜਾਂਦਾ। ਤੇ ਉਹ ਹੁਣ ਕਿਸੇ ਜੋਗੀ ਵੀ ਨਹੀਂ ਰਹੀ। ਇਹ ਸੀ ਜੀ ਅੱਜ ਦੀ ਕਹਾਣੀ। ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਕਿ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਹੀ ਪਹੁੰਚ ਸਕੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।